ਇੰਨੀ ਦਿਨੀ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਦਾ ਮਾਹੌਲ ਹੈ। ਅਲੱਗ-ਅਲੱਗ ਟੀਵੀ ਚੈਨਲਾਂ ਤੇ ਅਲੱਗ-ਅਲੱਗ ਖਬਰਾਂ ਜਿਹੜੀਆਂ ਉਹ ਦਿਖਾਈਆਂ ਜਾ ਰਹੀਆਂ ਨੇ, ਪਰ ਜੇਕਰ ਨੈਸ਼ਨਲ ਮੀਡੀਆ ਦੀ ਗੱਲ ਕੀਤੀ ਜਾਵੇ ਤਾਂ ਰਵੀਸ਼ ਕੁਮਾਰ ਦੀ ਇੱਕ ਰਿਪੋਰਟ ਦੇ ਮੁਤਾਬਕ ਅੱਠ ਮਈ ਨੂੰ ਨੈਸ਼ਨਲ ਚੈਨਲਸ ਤੇ ਕੁਝ ਅਜਿਹੀਆਂ ਖਬਰਾਂ ਦਿਖਾਈਆਂ ਗਈਆਂ ਜਿਸ ਦੇ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੋ ਗਿਆ। ਖਬਰਾਂ ਕੀ ਸੀ ਕਿ ਅੱਧਾ ਪਾਕਿਸਤਾਨ ਖਤਮ ਕਰ ਦਿੱਤਾ ਗਿਆ, ਕਰਾਚੀ ਤੇ ਕਬਜ਼ਾ ਕਰ ਲਿਆ ਗਿਆ, ਇਸ ਤਰ੍ਹਾਂ ਦੀਆਂ ਹੋਰ ਵੀ ਕਈ ਖਬਰਾਂ ਜਿਸ ਦੇ ਨਾਲ ਲੋਕਾਂ ਦੇ ਵਿੱਚ ਲੋਕ ਇੱਕਦਮ ਪੈਨਿਕ ਹੁੰਦੇ ਆ, ਹਫੜਾ ਦਫੜੀ ਦਾ ਮਾਹੌਲ ਹੋ ਜਾਂਦਾ ਹੈ। ਤਾਂ ਜਿਸ ਤੋਂ ਬਾਅਦ ਰੱਖਿਆ ਮੰਤਰਾਲੇ ਦੇ ਵੱਲੋਂ ਇੱਕ ਟਵੀਟ ਕਰਨਾ ਪਿਆ ਜਿਸ ਦੇ ਵਿੱਚ ਉਹਨਾਂ ਨੇ ਇਹ ਸਾਫ਼ ਤੌਰ ਤੇ ਕਿਹਾ ਕਿ ਕੋਈ ਵੀ ਖਬਰ ਹੈ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਨਾ ਚਲਾਈ ਜਾਵੇ, ਬਲਕਿ ਇਸ ਦੇ ਲਈ ਪ੍ਰੈਸ ਕਾਨਫਰੰਸ ਦਾ ਇੰਤਜ਼ਾਰ ਕੀਤਾ ਜਾਵੇ। ਜੋ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਜਾਂਦਾ ਹੈ, ਚਾਹੇ ਉਹ ਆਰਮੀ ਦੇ ਵੱਲੋਂ ਕੀਤੀ ਜਾਂਦੀ ਹੈ, ਫੌਜ ਦੇ ਵੱਲੋਂ ਕੀਤੀ ਜਾਂਦੀ ਹੈ, ਕਿਸੇ ਵੀ ਹਾਇਰ ਅਥਾਰਟੀ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਆ ਉਸ ਨੂੰ ਆਧਾਰ ਬਣਾ ਕੇ ਹੀ ਖਬਰਾਂ ਚਲਾਈਆਂ ਜਾਣ। ਪਰ ਨੈਸ਼ਨਲ ਚੈਨਲਸ ਦੇ ਵੱਲੋਂ, ਕੁਝ ਨੈਸ਼ਨਲ ਚੈਨਲਸ ਦੇ ਵੱਲੋਂ ਅਜਿਹੀਆਂ ਖਬਰਾਂ ਚਲਾਈਆਂ ਗਈਆਂ ਜਿਸ ਦੇ ਵਿੱਚ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੋ ਗਿਆ, ਹਫੜਾ ਦਫੜੀ ਮਚ ਗਈ। ਜਿਹੜਾ ਟਵੀਟ ਰੱਖਿਆ ਮੰਤਰਾਲੇ ਦੇ ਵੱਲੋਂ ਜਾਰੀ ਕੀਤਾ ਗਿਆ ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਉਸ ਦੇ ਵਿੱਚ ਕੀ ਲਿਖਿਆ ਗਿਆ। ਟਵੀਟ ਦੇ ਵਿੱਚ ਲਿਖਿਆ ਗਿਆ ਹੈ ਕਿ ਸਾਰੇ ਮੀਡੀਆ ਚੈਨਲ ਤੇ ਡਿਜੀਟਲ ਪਲੇਟਫਾਰਮ ਜਾਂ ਕੋਈ ਵੀ ਵਿਅਕਤੀ ਰੱਖਿਆ ਮਾਮਲੇ ਨਾਲ ਜੁੜੇ ਆਪਰੇਸ਼ਨਾਂ ਦਾ ਲਾਈਵ ਕਵਰੇਜ ਨਾ ਕਰੇ, ਸੈਨਾ ਦੀ ਗਤੀਵਿਧੀਆਂ ਨੂੰ ਨਾ ਦਿਖਾਓ, ਇਸ ਦੇ ਨਾਲ ਸੈਨਾ ਨੂੰ ਨੁਕਸਾਨ ਹੋ ਸਕਦਾ ਹੈ। ਆਤੰਕ ਵਿਰੋਧੀ ਕਾਰਵਾਈ ਕਰਦੇ ਹੋਏ ਜ਼ਿੰਮੇਵਾਰੀ ਨਿਭਾਉਣ ਦੀ ਉਮੀਦ ਕੀਤੀ ਜਾਂਦੀ ਹੈ, ਪਰ ਅੱਠ ਮਈ ਨੂੰ ਝੂਠੀਆਂ ਖਬਰਾਂ ਦਾ ਪ੍ਰਸਾਰਣ ਕੀਤਾ ਗਿਆ, ਲੋਕਾਂ ਦੇ ਵਿੱਚ ਹਫੜਾ ਦਫੜੀ ਵਾਲੀਆਂ ਖਬਰਾਂ ਦਿਖਾਈਆਂ ਗਈਆਂ ਤੇ ਚਰਚਾ ਇਹ ਵੀ ਚੱਲ ਰਹੀ ਹੈ ਕਿ ਕੀ ਇਹੀ ਸਾਡਾ ਮੀਡੀਆ ਹੈ ਜੋ ਮੀਡੀਆ ਦੇ ਉੱਤੇ ਖਬਰਾਂ ਦਿਖਾਈਆਂ ਜਾ ਰਹੀਆਂ ਨੇ, ਲੋਕਾਂ ਦੇ ਵਿੱਚ ਲੋਕ ਹੈ ਜਿਹੜੇ ਉਹਨਾਂ ਖਬਰਾਂ ਨੂੰ ਦੇਖ ਕੇ ਪੈਨਿਕ ਹੋ ਰਹੇ ਨੇ। ਹਾਲਾਂਕਿ ਅਨਿਲ ਵਿਜ ਨੇ ਵੀ ਇਸ ਨੂੰ ਲੈ ਕੇ ਟਵੀਟ ਕੀਤਾ ਜਿਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਟੀਵੀਆਂ ਦੇ ਉੱਤੇ ਜੋ ਸਾਇਰਨ ਵੱਜ ਰਹੇ ਨੇ, ਇਹ ਨਾ ਹੋਵੇ ਕਿ ਜਦੋਂ ਅਸਲੀ ਸਾਇਰਨ ਵੱਜੇ ਉਦੋਂ ਪਤਾ ਹੀ ਨਾ ਲੱਗੇ, ਉਦੋਂ ਉੱਠਿਆ ਹੀ ਨਾ ਜਾਵੇ। ਆਖਿਰ ਇਹ ਗੱਲਾਂ ਕਹਿਣ ਦੀ ਲੋੜ ਕਿਉਂ ਪਈ? ਕਿਉਂਕਿ ਇਸ ਤਰ੍ਹਾਂ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ ਨੇ ਤਾਂ ਲੋਕਾਂ ਦੇ ਵਿੱਚ ਦੇਖੋ ਦੇਖੀ ਜਦੋਂ ਖਬਰਾਂ ਸੋਸ਼ਲ ਮੀਡੀਆ ਤੇ ਜਾਂ ਡਿਜੀਟਲ ਪਲੇਟਫਾਰਮ ਤੇ ਅੱਗੇ ਦੀ ਅੱਗੇ ਉਹਨਾਂ ਚੈਨਲਸ ਨੂੰ ਦੇਖ ਕੇ ਪਹੁੰਚਦੀਆਂ ਨੇ ਤਾਂ ਲੋਕਾਂ ਦੇ ਵਿੱਚ ਡਰ ਸਹਿਮ ਦਾ ਮਾਹੌਲ ਹੈ ਇਹਦੇ ਨਾਲ ਵੱਧਦਾ ਹੈ। ਜਿਹੜੀ ਜਾਣਕਾਰੀ ਹੈ ਉਹ ਸਹੀ ਲੋਕਾਂ ਤੱਕ ਨਹੀਂ ਪਹੁੰਚਦੀ। ਹਾਲਾਂਕਿ ਮੀਡੀਆ ਦਾ ਜਿਹੜੀ ਭਰੋਸੇਯੋਗਤਾ ਮੀਡੀਆ ਦੀ ਹੋਣੀ ਬਹੁਤ ਜ਼ਰੂਰੀ ਹੈ ਕਿ ਸਹੀ ਤੇ ਸੱਚੀ ਖਬਰ ਹੈ ਜਿਹੜੀ ਲੋਕਾਂ ਤੱਕ ਪੇਸ਼ ਕੀਤੀ ਜਾਵੇ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਭਰਮ ਭੁਲੇਖਾ ਜਿਹੜਾ ਕ੍ਰੀਏਟ ਨਾ ਹੋਵੇ। ਹਾਲਾਂਕਿ ਜੇਕਰ ਭਾਰਤ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਸਰਕਾਰ ਦੇ ਵੱਲੋਂ ਪਹਿਲੇ ਦਿਨ ਤੋਂ ਹੀ ਇਹ ਕਿਹਾ ਗਿਆ ਹੈ ਕਿ ਅਸੀਂ ਯੁੱਧ ਨਹੀਂ ਕਰ ਰਹੇ, ਸਾਡਾ ਯੁੱਧ ਸਿਰਫ ਉਹਨਾਂ ਆਤੰਕੀ ਟਿਕਾਣਿਆਂ ਨੂੰ ਜਿਹੜਾ ਖਤਮ ਕਰਨਾ ਹੈ ਜਿਨ੍ਹਾਂ ਨੇ ਕਸ਼ਮੀਰ ਦੇ ਵਿੱਚ ਬੇਕਸੂਰ ਲੋਕਾਂ ਨੂੰ ਖਤਮ ਕੀਤਾ। ਸਾਡਾ ਮਤਲਬ ਸਿਰਫ ਉਹਨਾਂ ਤੱਕ ਹੈ। ਅਸੀਂ ਕੋਈ ਯੁੱਧ ਨਹੀਂ ਕਰ ਰਹੇ ਹਾਂ, ਪਰ ਫਿਰ ਵੀ ਕਈ ਜਿਹੜੇ ਚੈਨਲ ਹੈ ਇਸ ਨੂੰ ਯੁੱਧ ਦੇ ਨਾਮ ਨਾਲ ਦਿਖਾ ਰਹੇ ਨੇ। ਸੋ ਇਸ ਸਮੇਂ ਮੀਡੀਆ ਦੀ ਵੱਡੀ ਜ਼ਿੰਮੇਵਾਰੀ ਹੈ ਕਿ ਕਿਸ ਤਰ੍ਹਾਂ ਅਸੀਂ ਖਬਰ ਹੈ ਜਿਹੜੀ ਉਹਨੂੰ ਡਿਲੀਵਰ ਕਰਦੇ ਹਾਂ ਜਾਂ ਕਿਸ ਤਰ੍ਹਾਂ ਦਾ ਮੈਟਰ ਅਸੀਂ ਲੋਕਾਂ ਤੱਕ ਪਹੁੰਚਾ ਸਕਦੇ ਹਾਂ, ਕਿਉਂਕਿ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਤਾਂ ਇਸ ਟਾਈਪ ਦੇ ਮਾਹੌਲ ਦੇ ਵਿੱਚ ਨਾ ਕਿ ਅਫਵਾਹਾਂ ਫੈਲਾਉਣੀਆਂ ਚਾਹੀਦੀਆਂ ਨੇ, ਬਲਕਿ ਇਸ ਮਾਹੌਲ ਨੂੰ ਸਹੀ ਕਰਨ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਮੀਡੀਆ ਦੀ ਹੋਣੀ ਚਾਹੀਦੀ ਹੈ।